ਅਕਾਲੀ ਦਲ ਤੱਕੜੀ ਚੋਣ ਨਿਸ਼ਾਨ ਤੇ ਸਿੰਘ ਵਡਾਲਾ ਜੀ, ਸਾਬਕਾ ਐਮਐਲਸੀ ਨੂੰ ਬੇਨਤੀ ਕਰਦੇ ਹਾਂ, ਕਿਰਪਾ ਕਰਕੇ ਕਿਰਪਾਲਤਾ ਕਰੋ। ਨੇ ਆਪਣੀ ਕੀਮਤੀ ਵੋਟ ਪਾ ਕੇ ਬੇਦਾਗ ਸਰਦਾਰ ਮਹਿੰਦਰ ਸਿੰਘ ਕੇ.ਪੀ. ਜੀ ਨੂੰ। ਸਾਥੀਓ, ਤੁਹਾਨੂੰ ਪਤਾ ਹੈ ਜਿਹੜੀਆਂ ਵੀ ਸਹੂਲਤਾਂ ਦਿੱਤੀਆਂ, ਤੱਕੜੀ ਚੋਣ ਨਿਸ਼ਾਨ ਤੇ ਆਪਣਾ ਕੀਮਤੀ ਵੋਟ ਪਾ ਕੇ ਸੰਧੂ ਦੇ ਮੈਂ ਜੀ ਆਇਆਂ ਆਖਦਾ ਤੇ ਨਾਲ ਹੀ ਧੰਨਵਾਦ ਕਰਦਾ।
ਕਾਫੀ ਦਿਨ ਹੋ ਗਏ ਆਪਾਂ ਨੂੰ ਤੇ ਜਿਹੜਾ ਇਲੈਕਸ਼ਨ ਦਾ ਮਾਹੌਲ।
ਨਕੋਦਰ ਦੇ ਸਾਰੇ ਬਜ਼ੁਰਗੋ ਤੇ ਵੀਰੋ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਆਗੂ ਅਤੇ ਲੀਡਰ ਸਾਹਿਬਾਨ, ਆਪਣੇ ਦਰਮਿਆਨ ਵਿਸ਼ੇਸ਼ ਕਿ ਜਿਹੜੇ ਤਹਿਸੀਲੇ ਬਹਿ ਕੇ ਨੰਬਰਦਾਰ ਜੀ ਜੇ ਲੈਣੇ ਨਾ ਹਿੱਸਾ ਲੈਣੇ ਤਹਿਸੀਲਾਂ ਤੋਂ।
ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਔਰ ਜ਼ਿਲ੍ਹਾ
ਬਾਬਾ ਜੀ ਦੇ ਨਾਮਵਰ ਸ਼ਖਸੀਅਤ।
ਦੀ ਟੀਮ ਇਸ ਵਕਤ ਮਹੱਲਾ ਰਾਜਪੂਤਾਂ ਦੇ ਵਿੱਚ ਮੌਜੂਦ ਆ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਮਹਿੰਦਰ ਸਿੰਘ ਕੇ.ਪੀ. ਇੱਥੇ ਪਹੁੰਚੇ ਨੇ। ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਉਹਨਾਂ ਦੇ ਨਾਲ ਨੇ। ਥੋੜ੍ਹੀ ਜਿਹੀ ਗੱਲਬਾਤ ਉਹਨਾਂ ਨਾਲ ਜ਼ਰੂਰ ਕਰਾਂਗੇ ਕਿਉਂਕਿ ਇਲੈਕਸ਼ਨ ਬਹੁਤ ਸਿਰ ਤੇ ਆ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ Ekta Lehar News।
ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਮੁੱਦੇ ਹੋਣਗੇ ਤੁਹਾਡੇ?
ਮੁੱਦੇ, ਦੇਸ਼ ਦਾ ਇਲੈਕਸ਼ਨ ਹੈ ਔਰ ਦੇਸ਼ ਦੇ ਵਿੱਚ ਬਹੁਤ ਸਾਰੇ ਐਸੇ ਮੁੱਦੇ ਹੈ ਜਿਹੜੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਪੰਜਾਬ ਵਾਸਤੇ ਹਾਲੇ ਤੱਕ ਕੋਈ ਟੱਚ ਨਹੀਂ ਕੀਤੇ ਹੈਗੇ। ਪੰਜਾਬ ਦੀਆਂ ਬਹੁਤ ਸਾਰੀਆਂ ਹੱਕੀ ਮੰਗਾਂ ਆ ਜਿਹੜੀਆਂ ਬਹੁਤ ਦੇਰ ਤੋਂ ਲਟਕ ਰਹੀਆਂ ਨੇ, ਜਿਨ੍ਹਾਂ ਨੂੰ ਕਈ ਵਾਰੀ ਬੀਜੇਪੀ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਕਈ ਵਾਰੀ ਕਿਹਾ ਕਿ ਅਸੀਂ ਇਹਨਾਂ ਨੂੰ ਉਹ ਮੰਗਾਂ ਨੂੰ ਮੰਨਾਂਗੇ। ਖਾਸ ਤੌਰ ਤੇ ਜਿਹੜੇ ਬੰਦੀ ਸਿੱਖ ਹੈ, ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਜਦੋਂ 550ਵਾਂ ਗੁਰਪੁਰਬ ਹੋਇਆ ਸੀ, ਉੱਥੇ ਐਲਾਨ ਕੀਤਾ ਗਿਆ ਸੀ ਮੋਦੀ ਸਾਹਿਬ ਵੱਲੋਂ ਕਿ ਬਹੁਤ ਜਲਦੀ ਉਹਨਾਂ ਨੂੰ ਰਿਲੀਜ਼ ਕਰਤਾ ਜਾਏ, ਰਿਹਾ ਕਰ ਦਿੱਤਾ ਜਾਵੇਗਾ, ਲੇਕਿਨ ਹਾਲੇ ਤੱਕ ਨਹੀਂ ਹੋਏ। ਪੰਜਾਬ ਦਾ ਚੰਡੀਗੜ੍ਹ ਰਾਜਧਾਨੀ ਹੈ, ਉਹ ਨਹੀਂ ਮਿਲੀ, ਪੰਜਾਬੀ ਬੋਲਦੇ ਇਲਾਕੇ ਨਹੀਂ ਮਿਲੇ, ਪਾਣੀਆਂ ਦੀ ਕੋਈ ਹਾਲੇ ਤੱਕ ਫੈਸਲਾ ਨਹੀਂ ਹੋ ਰਿਹਾ, ਨਾ ਸਰਕਾਰ ਕਰ ਰਹੀ ਹੈ, ਨਾ ਜਿਹੜਾ ਟ੍ਰਿਬਿਊਨਲ ਹੈ ਉਹ ਕਰ ਰਿਹਾ। ਇੱਕ ਬਹੁਤ ਵਿਚਿੱਤਰ ਸਥਿਤੀ ਦੇ ਵਿੱਚ ਪੰਜਾਬ ਜਿਹੜਾ ਇਸ ਵੇਲੇ ਪ੍ਰਦੇਸ਼ ਹੈ ਔਰ ਮੈਂ ਸਮਝਦਾ ਕਿ ਇਸ ਨੂੰ ਇੱਕ ਸਟਰੋਂਗ ਲੀਡਰਸ਼ਿਪ ਦੀ ਲੋੜ ਹੈ ਔਰ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਉਹ ਸਾਨੂੰ ਮੁਹੱਈਆ ਕਰ ਰਹੇ ਨੇ ਔਰ ਆਉਣ ਵਾਲੇ ਦਿਨਾਂ 'ਚ ਅਕਾਲੀ ਦਲ ਇੱਕ ਬਹੁਤ ਤਕੜੇ ਸਟੈਂਡ ਦੇ ਨਾਲ ਕੇਂਦਰ ਦੇ ਸਾਹਮਣੇ ਪੇਸ਼ ਹੋਏਗਾ।
ਪੰਜਾਬ ਦੇ ਜੋ ਅੱਜ ਕੱਲ੍ਹ ਦੇ ਹਾਲਾਤ ਨੇ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਬੜੇ ਬੁਰੇ ਹਾਲਾਤ ਹੈ ਜੀ। ਜਗ੍ਹਾ ਜਗ੍ਹਾ ਤੁਸੀਂ ਦੇਖੋ ਨਕੋਦਰ ਸ਼ਹਿਰ ਦੇ ਵਿੱਚ ਕੀ ਹਾਲ ਹੈ, ਬੈਂਕਾਂ ਲੁੱਟੀਆਂ ਜਾ ਰਹੀਆਂ, ਪੈਟਰੋਲ ਪੰਪ ਲੁੱਟੇ ਜਾ ਰਹੇ ਆ, ਲੋਕਾਂ ਦੀਆਂ ਲੇਡੀਜ਼ ਦੀਆਂ ਵਾਲੀਆਂ, ਕਿਸੇ ਦੀ ਚੈਨੀ, ਮਰਡਰ ਹੋ ਰਹੇ ਨੇ, ਕਈਆਂ ਨੂੰ ਬੈਂਕ ਦੁਕਾਨ ਬੰਦ ਕਰਦੇ ਕਰਦੇ ਲੋਕਾਂ ਨੂੰ ਮਾਰਿਆ ਜਾ ਰਿਹਾ। ਉਹ ਇਸ ਤਰ੍ਹਾਂ ਦੇ ਹਾਲਾਤ, ਜਿਹੜੀ ਲਾਅਲੈਸਨੈਸ ਹੈ, ਇਹ ਸਰਕਾਰ ਬਿਲਕੁਲ ਫੇਲ ਹੈ, ਪੰਜਾਬ ਦੀ ਸਰਕਾਰ ਇਸ ਨੂੰ ਕੰਟਰੋਲ ਕਰਨ ਵਾਸਤੇ।
ਸਰ, ਜੇ ਮਾਹੌਲ ਨੂੰ ਦੇਖੀਏ, ਕੀ ਹਾਲਾਤ ਨੇ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ ਪਿੰਡਾਂ ਦੇ ਵਿੱਚ?
ਬਹੁਤ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਪਿੰਡਾਂ 'ਚ ਵੀ, ਸ਼ਹਿਰਾਂ ਦੇ ਵਿੱਚ ਵੀ, ਕਿਉਂਕਿ 2 ਸਾਲ ਦਾ ਜਿਹੜਾ ਪੰਜਾਬ ਦਾ ਰਾਜਕਾਲ ਹੈ ਆਮ ਆਦਮੀ ਪਾਰਟੀ ਦਾ, ਲੋਕ ਇਸ ਤੋਂ ਉਕਤਾ ਚੁੱਕੇ ਨੇ। ਲੋਕਾਂ ਨੂੰ ਬੜੀਆਂ ਲਾਰੇ ਦਿੱਤੇ ਗਏ ਸੀ, ਲੋਕਾਂ ਨੂੰ ਬੜੇ ਲੁਭਾਵਣੇ ਨਾਅਰੇ ਦਿੱਤੇ ਗਏ ਸੀਗੇ, ਨਾ ਕੋਈ ਨਾਅਰਾ ਇਹਨਾਂ ਦਾ ਪੂਰਾ ਹੋਇਆ, ਨਾ ਇਹਨਾਂ ਦੀ ਕੋਈ ਗਰੰਟੀ ਪੂਰੀ ਹੋਈ। ਤਾਂ ਲੋਕ ਸਮਝਦੇ ਨੇ ਕਿ ਸਾਤੋਂ ਭੁੱਲ ਹੋ ਗਈ ਆ ਔਰ ਇਸ ਇਲੈਕਸ਼ਨ ਦੇ ਵਿੱਚ ਉਹ ਲੋਕ ਜਿਹੜੇ ਨੇ, ਜਿਹੜੇ ਪੰਜਾਬ ਦੀ ਸਰਕਾਰ ਤੋਂ ਤੰਗ ਨੇ, ਉਹਨਾਂ ਦੇ ਪ੍ਰਸ਼ਾਸਨਿਕ ਜਿਹੜਾ ਸਿਸਟਮ ਆ ਉਹ ਨਹੀਂ ਪ੍ਰੋਪਰ ਚੱਲ ਰਿਹਾ, ਲਾਅ ਐਂਡ ਆਰਡਰ ਨਹੀਂ ਠੀਕ ਚੱਲ ਰਿਹਾ, ਜਿਹੜੀ ਸਾਡੀ ਰੇਤਾ ਔਰ ਬਜਰੀ ਹੈ ਉਹਨਾਂ ਦੇ ਭਾਅ ਨਹੀਂ ਕੰਟਰੋਲ ਹੋ ਰਹੇ। ਇੰਨੇ ਇਹਨਾਂ ਨੇ ਵਾਅਦੇ ਕੀਤੇ ਸੀ, ਮੇਰਾ ਖਿਆਲ ਹੈ ਇਹਨਾਂ ਦਾ ਇੱਕ ਵੀ ਵਾਅਦਾ ਕੋਈ ਨਾ ਪੂਰਾ ਹੋਇਆ ਨਾ ਹੋਣਾ ਹੈ। ਇਸ ਲਈ ਲੋਕਾਂ ਨੇ ਫਿਰ ਇਹਨਾਂ ਨੂੰ ਬਦਲਾਅ ਵਾਸਤੇ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਪਾਉਣੀ ਹੈ।
ਕੀ ਮੈਸੇਜ, ਅਖੀਰ ਦੇ ਵਿੱਚ ਇੱਕੋ ਸਵਾਲ ਹੈ ਮੇਰਾ ਜੀ, ਕੀ ਮੈਸੇਜ ਦੇਣਾ ਚਾਹੋਗੇ ਆਪਣੇ?
ਦੇਖੋ, ਮੈਂ ਇਹੀ ਦੇਣਾ ਚਾਹੁੰਦਾ ਕਿ ਦੇਸ਼ ਦੇ ਹਾਲਾਤ ਬੜੇ ਵਿਚਿੱਤਰ ਹਾਲਾਤ ਜਿਹੜੇ ਬਣ ਗਏ ਆ ਔਰ ਇੱਥੇ ਬਹੁ ਗਿਣਤੀ ਲੋਕ ਜਿਹੜੇ ਆ ਉਹ ਘੱਟ ਗਿਣਤੀ ਲੋਕਾਂ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਦੇਸ਼ ਦਾ ਸੰਵਿਧਾਨ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਲੋਕਤੰਤਰ ਨੂੰ ਖਤਰਾ ਹੈ। ਲੋਕਤੰਤਰ ਦੀ ਆੜ ਦੇ ਵਿੱਚ ਤਾਨਾਸ਼ਾਹੀ ਤੇ ਪਨਪ ਰਹੀ ਹੈ, ਜਿਹੜੀ ਕਿ ਇੱਕ ਡੈਮੋਕ੍ਰੈਟਿਕ ਕੰਟਰੀ ਲਈ ਠੀਕ ਨਹੀਂ ਹੈ। ਉਹਨੂੰ ਠੀਕ ਕਰਨ ਵਾਸਤੇ ਅਸੀਂ ਲੋਕਾਂ ਕੋਲ ਜਾ ਰਹੇ ਹਾਂ।
ਬਹੁਤ ਬਹੁਤ ਸ਼ੁਕਰੀਆ ਜੀ ਗੁਰਪ੍ਰਤਾਪ ਸਿੰਘ ਵਡਾਲਾ। ਇੱਕ ਮਿੰਟ ਸਰ, ਇੱਕ ਮਿੰਟ ਲਵਾਂਗਾ ਤੁਹਾਡਾ ਸਰ। ਸਭ ਤੋਂ ਪਹਿਲੇ ਸਰ, ਸਵਾਗਤ ਹੈ ਤੁਹਾਡਾ Ekta Lehar ਨਿਊਜ਼ ਤੇ।
ਹਾਂਜੀ, ਬਹੁਤ ਧੰਨਵਾਦ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਇਲੈਕਸ਼ਨ ਨੂੰ ਐਮਪੀ ਦਾ?
ਕੇਪੀ ਸਾਹਿਬ ਦੀ ਜਿਹੜੀ ਇਲੈਕਸ਼ਨ ਆ, ਇਹਨੂੰ ਬਹੁਤ ਹੀ ਤਕੜਾ ਹੁੰਗਾਰਾ ਮਿਲ ਰਿਹਾ। ਪਿੰਡਾਂ ਵਿੱਚ ਬਹੁਤ ਵੱਡੀਆਂ ਮੀਟਿੰਗਾਂ ਹੋ ਰਹੀਆਂ ਨੇ ਤੇ ਲੋਕ ਹੁਣ ਸਾਰੇ ਅਕਾਲੀ ਦਲ ਦਾ ਸਾਥ ਦੇਣਾ ਚਾਹੁੰਦੇ ਆ। ਅਕਾਲੀ ਦਲ ਪੰਜਾਬ ਦੀ ਆਪਣੀ ਪਾਰਟੀ ਆ, ਖੇਤਰੀ ਪਾਰਟੀ ਆ ਤੇ ਸਾਰੇ ਪੰਜਾਬੀਆਂ ਦੀ ਇਹ ਨੁਮਾਇੰਦਗੀ ਕਰਦੀ ਆ। ਅਕਾਲੀ ਦਲ ਨੇ ਆਪਣੇ ਸਮੇਂ ਦੇ ਵਿੱਚ ਪੰਜਾਬ ਵਾਸਤੇ ਬਹੁਤ ਵੱਡੇ ਵੱਡੇ ਕੰਮ ਕੀਤੇ ਆ। ਅਗਰ ਪੰਜਾਬ ਦੀ ਤਰੱਕੀ ਹੋਈ ਆ ਤੇ ਅਕਾਲੀ ਦਲ ਦੇ ਸਮੇਂ ਦੌਰਾਨ ਹੋਈ ਆ।
ਵਡਾਲਾ ਸਾਹਿਬ, ਅੱਗੇ ਇਕੱਠੀਆਂ ਦੋ ਪਾਰਟੀਆਂ ਚੋਣ ਲੜਦੀਆਂ ਸੀ, ਐਤਕੀ ਇਕੱਲੇ ਲੜ ਰਹੇ ਹੋ, ਇਹਦਾ ਕੁਝ ਫਰਕ ਪਵੇਗਾ ਤੁਹਾਨੂੰ?
ਸਾਰੀਆਂ ਪਾਰਟੀਆਂ ਇਕੱਲੀਆਂ ਇਕੱਲੀਆਂ ਇਲੈਕਸ਼ਨ ਲੜ ਰਹੀਆਂ। ਅਕਾਲੀ ਦਲ ਨੇ ਇਸ ਕਰਕੇ ਇਲੈਕਸ਼ਨ ਇਕੱਲੇ ਲੜਨ ਦਾ ਮਨ ਬਣਾਇਆ ਕਰਕੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀ ਕੇਂਦਰ ਵਿੱਚ ਉਹਨਾਂ ਦੀ ਸਰਕਾਰ ਆ, ਉਹਨਾਂ ਨੇ ਪੰਜਾਬ ਦੇ ਕਿਸੇ ਮਸਲੇ ਨੂੰ ਹੱਲ ਨਹੀਂ ਕੀਤਾ। ਉਹਨਾਂ ਨੇ ਸਾਰੇ ਮਸਲੇ ਜਿਹੜੇ ਸਾਡੀਆਂ ਮੰਗਾਂ ਸੀਗੀਆਂ ਜਾਂ ਪੁਰਾਣੇ ਜਿਹੜੇ ਇਸ਼ੂ ਸੀ ਪੰਜਾਬ ਦੇ, ਸਾਰੇ ਜਿਉਂ ਦੇ ਤਿਉਂ ਲਟਕਦੇ ਰੱਖੇ ਉਹਨਾਂ ਨੇ। ਅਗਰ ਬੀਜੇਪੀ ਕੋਈ ਪੰਜਾਬ ਵਾਸਤੇ ਕੋਈ ਪਹਿਲ ਕਦਮੀ ਕਰਦੀ, ਕਿਸਾਨਾਂ ਦੀਆਂ ਮੰਗਾਂ ਮੰਨਦੀ ਜਾਂ ਜਿਹੜੇ ਹੋਰ ਪੰਜਾਬ ਦੇ ਇਸ਼ੂਜ਼ ਨੇ, ਚਾਹੇ ਉਹ ਬੰਦੀ ਸਿੰਘਾਂ ਦੇ ਆ, ਸ਼੍ਰੋਮਣੀ ਕਮੇਟੀ ਦਾ ਆ, ਚੰਡੀਗੜ੍ਹ ਆ ਜਾਂ ਪਾਣੀਆਂ ਦਾ, ਉਹ 'ਤੇ ਕੋਈ ਗੌਰ ਕਰਦੀ ਤਾਂ ਫੇਰ ਪਾਰਟੀਆਂ ਇਕੱਠੀਆਂ ਵੀ ਹੋ ਸਕਦੀਆਂ ਸੀਗੀਆਂ। ਸੋ ਇਸ ਕਰਕੇ ਇਕੱਲੇ ਲੜ ਰਹੇ ਆ, ਲੇਕਿਨ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਆ ਤੇ ਪੰਜਾਬੀ ਜਿੱਥੇ ਵੀ ਦੁਨੀਆ 'ਚ ਬੈਠਾ, ਚਾਹੇ ਬਾਹਰ ਬੈਠਾ, ਉਹ ਚਾਹੁੰਦਾ ਆ ਕਿ ਅਕਾਲੀ ਦਲ ਤਕੜਾ ਹੋਵੇ, ਅਕਾਲੀ ਦਲ ਪੰਜਾਬ ਦੀ ਆਵਾਜ਼ ਬਣੇ ਤੇ ਅਕਾਲੀ ਦਲ ਮੋਹਰੇ ਹੋ ਕੇ ਪੰਜਾਬ ਨੂੰ ਆਪਣੀ ਸੰਭਾਲੇ। ਇੱਕੋ ਹੀ ਪਾਰਟੀ ਆ, ਪੰਜਾਬੀ ਇਸ ਗੱਲ ਨੂੰ ਭਲੀ ਪ੍ਰਕਾਰ ਜਾਣ ਗਏ ਨੇ, ਜਿਹੜੀ ਪੰਜਾਬ ਦੇ ਹਾਲਾਤਾਂ ਨੂੰ ਸੰਭਾਲ ਸਕਦੀ ਆ, ਉਹ ਹੈ ਸ਼੍ਰੋਮਣੀ ਅਕਾਲੀ ਦਲ।
ਪੰਜਾਬ ਦੇ ਹਾਲਾਤਾਂ ਦੇ ਬਾਰੇ ਕੀ ਕਹੋਗੇ ਤੁਸੀਂ, ਜੋ ਅੱਜ ਦੇ
ਹਾਲਾਤ ਇੰਨੇ ਮਾੜੇ ਹੋ ਗਏ ਨੇ, ਇੰਨੇ ਖਰਾਬ ਹੋ ਗਏ ਨੇ ਕਿ ਬੜਾ ਮਨ ਖਰਾਬ, ਬੜਾ ਮਨ ਪਰੇਸ਼ਾਨ ਹੁੰਦਾ ਵੀ ਇੰਨੀਆਂ ਲੁੱਟਾਂ ਖੋਹਾਂ, ਡਕੈਤੀਆਂ, ਮਾਰ ਧਾੜ, ਕਤਲੋ ਗਾਰਤ। ਆਪਣੇ ਸ਼ਹਿਰ ਵਿੱਚ ਵੀ ਇੱਕ ਮੁੰਡਾ ਵਿਚਾਰਾ ਟਿੰਮੀ ਚਾਵਲਾ, ਬਿਨਾਂ ਕਿਸੇ ਵਜ੍ਹਾ ਤੋਂ ਉਹਨੂੰ ਗੋਲੀ ਮਾਰਤੀ। ਸੰਦੀਪ ਨੰਗਲ ਅੰਬੀਆਂ, ਉਹਨੂੰ ਮਾਰਤਾ ਤੇ ਫਿਰ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ। ਰੋਜ਼ ਇੱਥੇ ਦੁਕਾਨਾਂ, ਵਪਾਰਕ ਅਦਾਰੇ ਲੁੱਟੇ ਜਾਂਦੇ ਆ, ਪੁਲਿਸ ਕੁਛ ਕਰਦੀ ਨਹੀਂ, ਸਰਕਾਰ ਆਪਣੀ ਹਰਕਤ ਚ ਆਉਂਦੀ ਨਹੀਂ। ਭਗਵੰਤ ਮਾਨ ਜੀ ਦੇ ਵੱਸ ਦੀ ਗੱਲ ਹੀ ਨਹੀਂ ਰਹੀ।
ਇੱਕ ਮਿੰਟ ਰੋਕਣਾ ਚਾਹਾਂਗਾ। ਉਹਨਾਂ ਦਾ ਤਾਂ ਕਹਿਣਾ ਜੀ ਅਸੀਂ ਬਹੁਤ ਸਾਰੀਆਂ ਨੌਕਰੀਆਂ ਦੇ ਦਿੱਤੀਆਂ, ਆਮ ਆਦਮੀ ਕਲੀਨਿਕ ਖੋਲ੍ਹ ਦਿੱਤੇ, ਵੱਡੇ ਵੱਡੇ ਬੋਰਡ ਲਗਾਏ ਜਾ ਰਹੇ ਆ ਨੌਕਰੀਆਂ।
ਨੌਕਰੀਆਂ ਜਿਹਨੂੰ ਮਿਲੀਆਂ, ਅਸੀਂ ਕਹਿੰਦੇ ਜੀ ਸਦਕੇ ਨੌਕਰੀ ਜਿਹਨੂੰ ਮਿਲ ਗਈ। ਇਹ ਬਾਦਲ ਸਾਹਿਬ ਨੇ ਵੀ ਦਿੱਤੀ ਆ, ਹੋ ਸਕਦਾ ਕਾਂਗਰਸ ਨੇ ਵੀ ਨੌਕਰੀ ਦਿੱਤੀ ਆ। ਹੁਣ ਇਹ ਸਰਕਾਰ ਦਾ ਫਰਜ਼ ਬਣਦਾ ਆ, ਕੋਈ ਅਹਿਸਾਨ ਨਹੀਂ ਲੋਕਾਂ ਤੇ। ਜਿਹੜੇ ਬੇਰੁਜ਼ਗਾਰ ਤੁਰੇ ਫਿਰਦੇ ਆ, ਕਿਹਨੇ ਉਹਨਾਂ ਦੀ ਬਾਂਹ ਫੜਨੀ ਆ? ਸਰਕਾਰ ਨੇ ਫੜਨੀ ਆ। ਪਰ ਨਾਲ ਨਾਲ ਸਰਕਾਰ ਰਾਖੀ ਵੀ ਰੱਖਦੀ ਆ, ਸਰਕਾਰ ਲੋਕਾਂ ਨੂੰ ਸੁਰੱਖਿਆ ਵੀ ਦਿੰਦੀ ਆ ਤੇ ਸਰਕਾਰ ਲੋਕਾਂ ਦੀ ਤਰੱਕੀ ਵਾਸਤੇ ਆਪਣਾ ਯੋਗਦਾਨ ਪਾਉਂਦੀ ਆ। 2 ਸਾਲਾਂ 'ਚ ਦੱਸੋ ਕਿਹੜਾ ਕੰਮ ਹੋਇਆ? ਸੁਰੱਖਿਆ ਕਿੱਥੇ ਗਈ? ਸਰਕਾਰ ਨਸ਼ਾ ਖਤਮ ਕਰਨ ਵਾਸਤੇ ਵਚਨਬੱਧ ਸੀਗੀ। ਕੇਜਰੀਵਾਲ ਨੇ ਕਿਹਾ ਕਿ ਅਸੀਂ 2 ਮਹੀਨੇ ਨਸ਼ਾ ਬੰਦ ਕਰਾਂਗੇ। ਦੱਸੋ ਨਸ਼ਾ ਕਿ ਬੰਦ ਹੋਇਆ? ਨਸ਼ਾ ਵੱਧ ਗਿਆ, ਮਹਿੰਗਾ ਹੋ ਗਿਆ, ਘਰ ਘਰ ਨਸ਼ਾ ਵਿਕਦਾ, ਇੰਨਾ ਬੁਰਾ ਹਾਲ ਹੈ ਪੰਜਾਬ ਦਾ, ਇੰਨੀ ਜਵਾਨੀ ਆਪਣੀ ਪਿਸ ਰਹੀ ਹੈ ਨਸ਼ੇ ਥੱਲੇ, ਪਰ ਸਰਕਾਰ ਕੁਛ ਕਰ ਹੀ ਨਹੀਂ ਰਹੀ। ਸਰਕਾਰ ਦੇ ਵੱਸ ਦੀ ਗੱਲ ਹੀ ਹੈ ਨਹੀਂ ਗੀ। ਕਰਪਸ਼ਨ ਕਿੰਨੀ ਵੱਧ ਗਈ, ਇਹ ਕਹਿੰਦੇ ਕਰਪਸ਼ਨ ਬੰਦ ਕਰਾਂਗੇ। ਦੱਸੋ ਤਹਿਸੀਲਾਂ 'ਚ ਕਿੰਨੀ ਕਰਪਸ਼ਨ ਹੁੰਦੀ ਆ? ਦੱਸੋ ਆਪਣੇ ਸਰਕਾਰੀ ਉਹਦੇ ਵਿੱਚ ਦਫ਼ਤਰਾਂ 'ਚ ਕਿੰਨੀ ਕਰਪਸ਼ਨ ਆ? ਐਮਐਲਏ ਆਪ ਰਿਸ਼ਵਤ ਲੈ ਰਹੇ ਆ, ਐਮਐਲਏ ਆਪ ਰੇਤਾ ਚੱਕ ਰਹੇ ਆ, ਐਮਐਲਏ ਆਪ ਡਰੱਗ ਵਿੱਚੋਂ ਪੈਸਾ ਲੈ ਰਹੇ ਆ। ਜਿਹੜੇ ਲੋਕ ਡਰੱਗ ਵੇਚਦੇ ਨੇ, ਐਮਐਲਏ ਉਹਨਾਂ ਤੋਂ ਪੈਸਾ ਲੈ ਰਹੇ ਆ। ਤੇ ਦੱਸੋ ਪੰਜਾਬ ਦੇ ਹਾਲਾਤ ਕਿਵੇਂ ਠੀਕ ਹੋਣਗੇ?
ਸ਼੍ਰੋਮਣੀ ਅਕਾਲੀ ਦਲ ਜੇ ਆ ਜਾਂਦਾ ਕੱਲ੍ਹ ਨੂੰ, ਤੇ ਕੀ ਉਹਨਾਂ ਦੇ ਮੁੱਦੇ ਹੋਣਗੇ?
ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਵਾਸਤੇ ਸਦਾ ਹੀ ਬਹੁਤ ਵੱਡਾ ਯੋਗਦਾਨ ਪਾਇਆ। ਸ਼੍ਰੋਮਣੀ ਅਕਾਲੀ ਦਲ ਨੇ ਸਾਰੇ ਪੰਜਾਬੀਆਂ ਦਾ ਭਲਾ ਕੀਤਾ ਤੇ ਭਲਾ ਕਰਨਾ ਆ। ਤੇ ਇਹ ਪੰਜਾਬੀ ਭਲੀ ਪ੍ਰਕਾਰ ਜਾਣ ਗਏ ਨੇ ਕਿ ਅਗਰ ਕਿਤੇ ਕੋਈ ਕੰਮ ਹੋਊਗਾ ਤੇ ਅਕਾਲੀ ਦਲ ਦੇ ਸਮੇਂ ਦੌਰਾਨ ਹੋਊਗਾ। ਸੋ ਅਸੀਂ ਤਾਂ ਵਚਨਬੱਧ ਆ, ਅਸੀਂ ਆਪਣੇ ਪੰਜਾਬੀ ਭਰਾਵਾਂ ਨੂੰ, ਆਪਣੇ ਨਕੋਦਰ ਦੇ ਸਤਿਕਾਰਯੋਗ ਵੋਟਰ ਸਾਹਿਬਾਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਆਪਣੇ ਵਚਨ ਦਿੰਦੇ ਆ ਕਿ ਅਸੀਂ ਜੋ ਸਾਡੇ ਤੋਂ ਹੋ ਸਕਿਆ ਅੱਗੇ ਵੀ ਕੀਤਾ ਸੀ ਨਕੋਦਰ ਸ਼ਹਿਰ ਦਾ, ਨਕੋਦਰ ਇਲਾਕੇ ਦਾ, ਲੇਕਿਨ ਬਹੁਤ ਸਾਰੇ ਕੰਮ ਅਧੂਰੇ ਪਏ ਨੇ। ਅਸੀਂ ਆਉਣ ਵਾਲੇ ਸਮੇਂ 'ਚ ਉਹ ਵੀ ਪੂਰੇ ਕਰਾਂਗੇ। ਪੰਜਾਬ ਨੂੰ ਤਰੱਕੀ ਦੀ ਲੀਹਾਂ ਤੇ ਲੈ ਕੇ ਜਾਵਾਂਗੇ, ਪੰਜਾਬੀਆਂ ਨੂੰ ਖੁਸ਼ਹਾਲ ਬਣਾਵਾਂਗੇ। ਇੱਥੇ ਅਮਨ ਅਤੇ ਇਤਫਾਕ, ਸ਼ਾਂਤੀ ਰਹੂਗੀ, ਕੋਈ ਇੱਥੇ ਝਗੜਾ ਨਹੀਂ ਹੋਊ, ਕੋਈ ਕਿਸੇ ਦਾ ਨੁਕਸਾਨ ਨਹੀਂ ਹੋਊਗਾ। ਲਾਅ ਐਂਡ ਆਰਡਰ ਨੂੰ ਕੰਟਰੋਲ ਕਰਾਂਗੇ, ਡਰੱਗ ਨੂੰ ਖਤਮ ਕਰਾਂਗੇ ਤੇ ਇੱਥੇ ਲੋਕਾਂ ਦਾ, ਆਪ ਲੋਕਾਂ ਦਾ ਰਾਜ ਹੋਊਗਾ, ਕੋਈ ਰਿਸ਼ਵਤ ਨਹੀਂ ਲਊਗਾ ਤੇ ਲੋਕਾਂ ਦੇ ਮਸਲੇ ਪਹਿਲ ਦੇ ਆਧਾਰ ਤੇ ਹੱਲ ਹੋਣਗੇ।
ਬਹੁਤ ਬਹੁਤ ਸ਼ੁਕਰੀਆ ਜੀ। ਅਸੀਂ ਗੁਰਪ੍ਰਤਾਪ ਸਿੰਘ ਵਡਾਲਾ ਤੋਂ ਮਹੱਲਾ ਰਾਜਪੂਤਾਂ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀ, ਜਿੱਥੇ ਸਰਦਾਰ ਮਹਿੰਦਰ ਸਿੰਘ ਕੇ.ਪੀ. ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਆਏ ਸੀ, ਉਹਨਾਂ ਦੇ ਆਪਾਂ ਵਿਚਾਰ ਸੁਣੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.